ਇਕੱਤੀ ਸਾਲਾਂ ਤੋਂ ਸੇਵਾ ਕਰ ਰਹੀ ਤੁਹਾਡੀ ਆਪ ਦੀ N G O Hindustan Welfare Blood Donor Club, ਜੋ ਕਿ ਖੂਨਦਾਨ ਦੇ ਖੇਤਰ ਦੇ ਵਿੱਚ ਤੁਹਾਡੀ ਸੇਵਾ ਕਰਦੀ ਆ ਰਹੀ ਹੈ, ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਚੌਦਾਂ ਸਤੰਬਰ ਦਿਨ ਐਤਵਾਰ ਮਹਾਰਾਜਾ ਪੈਲਸ ਵਿਖੇ ਬਹੁਤ ਹੀ ਵੱਡਾ ਵਿਸ਼ਾਲ ਖੂਨਦਾਨ ਕੈਂਪ ਤੇ ਸਨਮਾਨ ਸਮਾਰੋਹ ਕੀਤਾ ਜਾ ਰਿਹਾ ਹੈ, ਜਿਸ ਵਿੱਚ ਆਜ਼ਾਦ ਯੂਥ ਕਲੱਬ ਵੱਲੋਂ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ ਕਿ ਖੂਨਦਾਨੀਆਂ ਨੂੰ ਪ੍ਰੇਰਿਤ ਕਰਨ ਲਈ ਲੱਕੀ ਡਰਾਅ ਰਾਹੀਂ ਵੱਡੇ ਵੱਡੇ ਆਕਰਸ਼ਿਤ ਇਨਾਮ ਕੱਢੇ ਜਾਣਗੇ। ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰ ਟੀਮ ਵੱਲੋਂ ਸੱਦਾ ਪੱਤਰ ਦਿੰਦਾ ਹਾਂ ਕਿ ਉੱਥੇ ਆ ਕੇ ਤੁਸੀਂ ਪਹੁੰਚੋ, ਕਿਉਂਕਿ ਦਾਨ ਤਾਂ ਬਹੁਤ ਨੇ, ਪਰ ਜਿਹੜਾ ਇਹ ਖੂਨਦਾਨ ਆ, ਉਹ ਸਰਵੋਤਮ ਦਾਨ ਆ। ਇਸ ਦੇ ਨਾਲ ਆਪਾਂ ਕਈ ਕੀਮਤੀ ਜਾਨਾਂ ਬਚਾ ਸਕਦੇ ਹਾਂ ਤੇ ਇਨਸਾਨੀਅਤ ਦੀ ਸੇਵਾ ਕਰ ਸਕਦੇ ਹਾਂ। ਤੇ ਇਸ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾਉਂਦੇ ਹੋਏ ਇਸ ਮਹਾਕੁੰਭ ਦੇ ਵਿੱਚ ਖੂਨਦਾਨ ਕਰਕੇ ਆਪਣੀ ਆਹੂਤੀ ਪਾਓ ਤੇ ਬਾਕੀਆਂ ਨੂੰ ਪ੍ਰੇਰਿਤ ਕਰੋ, ਤੇ ਜਿਹਦੇ ਨਾਲ ਆਪਾਂ ਇੱਕ ਦੇਸ਼ ਦੀ ਸੇਵਾ ਕਰ ਸਕੀਏ, ਇੱਕ ਸੱਚੇ ਨਾਗਰਿਕ ਬਣ ਸਕੀਏ ਤੇ ਕੀਮਤੀ ਜਾਨਾਂ ਬਚਾ ਸਕੀਏ। ਧੰਨਵਾਦ। ਜੈ ਹਿੰਦ, ਜੈ ਭਾਰਤ।